ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਮੇਰੇ ਨਾਲ Lok Ran Channel Punjabi ਤੇ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ ਜੁੜੇ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਉਹ ਜਦੋਂ ਮੇਅਰ ਦੀ ਚੋਣ ਹੋਈ ਸੀ ਚੰਡੀਗੜ੍ਹ ਦੇ ਵਿੱਚ ਤਾਂ ਬੜੀ ਤਰਥੱਲੀ ਮੱਚੀ ਸੀ।
ਜੀ ਜੀ।
ਇੱਕਦਮ ਤਾਂ ਚੋਣ ਹੀ ਕੈਂਸਲ ਹੋ ਗਈ। ਆਮ ਆਦਮੀ ਪਾਰਟੀ, ਕਾਂਗਰਸ ਕੋਰਟ ਦੇ ਵਿੱਚ ਚਲੇ ਗਏ, ਕਹਿੰਦੇ ਕਿ ਇੱਦਾਂ ਤਾਂ ਹੋਣਾ ਨਹੀਂ ਚਾਹੀਦਾ। ਜਦੋਂ ਮੇਅਰ ਦੀ ਚੋਣ ਹੋਈ ਉਦੋਂ ਕਹਿੰਦੇ ਵੋਟਾਂ ਇੱਧਰ ਉੱਧਰ ਹੋ ਗਈਆਂ ਉੱਥੇ, ਤੇ ਬੀਜੇਪੀ ਦੇ ਉੱਪਰ ਸਿੱਧਾ ਨਿਸ਼ਾਨਾ ਸਾਧਿਆ ਵਿਰੋਧੀ ਧਿਰਾਂ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ, ਕਿ ਲੋਕਤੰਤਰ ਦਾ ਘਾਣ ਹੈ, ਧੱਕੇ ਦੇ ਨਾਲ ਆਪਣਾ ਮੇਅਰ ਬਣਾ ਕੇ। ਗੱਲ ਸੁਪਰੀਮ ਕੋਰਟ ਤੱਕ ਚਲੀ ਗਈ। ਸੁਪਰੀਮ ਕੋਰਟ ਨੇ ਇੱਕ ਉਹਦੇ 'ਚ ਅਪਡੇਟ ਦੇਤੀ। ਬੁੱਧਵਾਰ ਨੂੰ ਜੋ ਚੰਡੀਗੜ੍ਹ ਐਮਸੀ ਦਾ ਬਜਟ ਸੈਸ਼ਨ ਹੋਣਾ ਸੀ ਉਹਦੇ ਤੇ ਰੋਕ ਲੱਗ ਗਈ, ਤੇ ਮੈਨੂੰ ਲੱਗਦਾ ਕਿ ਚਿਹਰਿਆਂ ਦੇ ਉੱਪਰ ਖੁਸ਼ੀ ਆ ਗਈ ਹੋਣੀ ਵਿਰੋਧੀ ਧਿਰਾਂ ਦੇ। ਡਾਕਟਰ ਸਾਹਿਬ, ਕਿਵੇਂ ਸਾਰੀ ਗੱਲਬਾਤ ਦੇਖ ਰਹੇ ਹੋ ਜੀ?
ਬਿਲਕੁਲ ਦੇਖੋ, ਜਿੱਥੋਂ ਤੱਕ ਮਾਣਯੋਗ ਸੁਪਰੀਮ ਕੋਰਟ ਦੀ ਗੱਲ ਹੈ, ਉਹਨਾਂ ਨੇ ਇਹ ਬਿਲਕੁਲ ਸਹੀ ਫੈਸਲਾ ਕੀਤਾ ਹੈ ਕਿ ਜਿੰਨੀ ਦੇਰ ਅਜੇ ਮੇਅਰ ਦਾ ਫੈਸਲਾ ਨਹੀਂ ਹੁੰਦਾ, ਕਿਉਂਕਿ ਹਜੇ ਅਰਜ਼ੀ ਜਿਹੜੀ ਹੈਗੀ ਹੈ, ਪਟੀਸ਼ਨ ਹਜੇ ਸੁਪਰੀਮ ਕੋਰਟ ਦੇ ਵਿੱਚ ਪਈ ਹੈ, ਉਹਦੇ ਉੱਤੇ ਫੈਸਲਾ ਕੋਈ ਹੋਇਆ ਨਹੀਂ ਹੈ, ਉਨੀ ਦੇਰ ਤੁਸੀਂ ਅਗਲੀ ਕਾਰਵਾਈ ਯਾਨੀ ਕਿ ਜਿਹੜਾ ਬਜਟ ਪਾਸ ਹੋਣਾ ਸੀ ਉਹ ਨਹੀਂ ਸੀ ਕਰ ਸਕਦੇ। ਸੋ ਮੈਨੂੰ ਇਹ ਲੱਗਦਾ ਹੈ ਕਿ ਇੱਕ ਸੁਪਰੀਮ ਕੋਰਟ ਦਾ ਬਹੁਤ ਸਹੀ ਫੈਸਲਾ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੇਅਰ ਦੀ ਚੋਣ ਚੰਡੀਗੜ੍ਹ ਦੇ ਵਿੱਚ ਹੋ ਰਹੀ ਸੀ ਤਾਂ ਉਹਦੇ ਵਿੱਚ ਸ਼ਰੇਆਮ ਜਿਹੜਾ ਹੈਗਾ ਆਪਾਂ ਸਾਰੇ ਜਾਣਦੇ ਹਾਂ ਕਿ ਬੀਜੇਪੀ ਨੇ ਕਿਸ ਤਰ੍ਹਾਂ ਧੱਕਾ ਕੀਤਾ, ਔਰ ਦੂਸਰੇ ਪਾਸੇ ਜਦੋਂ ਅਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀਆਂ ਸੀਟਾਂ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਉਹ ਬਹੁਤ ਵੱਧ ਸੀਗਾ, ਔਰ ਬਣਨਾ ਤਾਂ ਜੇ ਆਪਾਂ ਸੀਟਾਂ ਦੇ ਮੁਤਾਬਕ ਦੇਖੀਏ ਤਾਂ ਬਣਨਾ ਤਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਦਾ ਜਿਹੜਾ ਸਾਂਝਾ ਉਮੀਦਵਾਰ ਸੀ ਮੇਅਰ ਉਹ ਚਾਹੀਦਾ ਸੀਗਾ, ਪਰ ਹੋਇਆ ਬਿਲਕੁਲ ਉਲਟ। ਸੋ ਇੱਥੋਂ ਇਹੀ ਲੱਗਦਾ ਹੈ ਕਿ ਧੱਕੇਬਾਜ਼ੀ ਜਿਹੜੀ ਲੋਕਤੰਤਰ ਦੇ ਵਿੱਚ ਜਾਂ ਲੋਕਤੰਤਰ ਨੂੰ ਖਤਮ ਕਰਨ ਦੀਆਂ ਜਿਹੜੀਆਂ ਤਰਕੀਬਾਂ ਬਣਾਈਆਂ ਜਾ ਰਹੀਆਂ ਨੇ, ਉਹ ਬੀਜੇਪੀ ਜਿਹੜੀ ਹੈਗੀ ਆ ਐਕਸਪੋਜ਼ ਹੋ ਚੁੱਕੀ ਆ ਬੁਰੀ ਤਰ੍ਹਾਂ ਲੋਕਾਂ ਦੇ ਸਾਹਮਣੇ। ਲੋਕਾਂ ਨੇ ਦੇਖਿਆ ਕਿ ਕਿਵੇਂ ਸ਼ਰੇਆਮ ਜਿਹੜੀ ਹੈਗੀ ਹੈ ਇੱਕ ਗਲਤ ਤਰੀਕੇ ਨਾਲ ਮੇਅਰ ਦੀ ਚੋਣ ਕੀਤੀ ਗਈ ਔਰ ਧੱਕੇਸ਼ਾਹੀ ਜਿਹੜੀ ਹੈਗੀ ਆ ਕੀਤੀ ਗਈ ਅਫਸਰਸ਼ਾਹੀ ਦੇ ਨਾਲ ਮਿਲ ਕੇ। ਸੋ ਇਹ ਨਹੀਂ ਸੀ ਹੋਣਾ ਚਾਹੀਦਾ ਔਰ ਹੋਇਆ ਹੈ, ਪਰ ਇੱਕ ਖੁਸ਼ੀ ਦੀ ਗੱਲ ਹੈ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ ਕਿ ਉਹ ਬੁੱਧਵਾਰ ਨੂੰ ਹੋਣ ਵਾਲੇ ਜਿਹੜੇ ਬਜਟ ਸੈਸ਼ਨ ਹੈ ਉਹਨੂੰ ਨਹੀਂ ਹੋਣ ਦੇਣਗੇ, ਉਹਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਸੋ ਫੈਸਲਾ ਹੁਣ ਮੈਨੂੰ ਲੱਗਦਾ ਹੈ ਕਿ ਜੋ ਸੁਪਰੀਮ ਕੋਰਟ ਜੋ ਮੇਅਰ ਦੇ ਬਾਰੇ ਫੈਸਲਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਆਏਗਾ ਔਰ ਉਹ ਵੀ ਉਹਦੇ ਉੱਤੇ ਸਹੀ ਫੈਸਲਾ ਹੋਏਗਾ। ਸੋ ਚੰਗਾ ਇੱਕ ਕਦਮ ਮੈਂ ਕਹਿ ਸਕਦਾ ਕਿ ਸੁਪਰੀਮ ਕੋਰਟ ਨੇ ਇਹ ਉਠਾਇਆ ਹੈ ਤਾਂ ਕਿ ਲੋਕਾਂ ਦੀ ਜਿਹੜੀ ਬਹਾਲੀ ਹੈ, ਲੋਕਾਂ ਦੀ ਇੱਕ ਸੋਚ ਬਣੀ ਹੋਈ ਹੈ ਪੋਲੀਟੀਕਲ ਮਸਲਿਆਂ ਦੇ ਉੱਤੇ, ਉਹਦੇ ਉੱਤੇ ਕੋਈ ਜਿਹੜਾ ਹੈਗਾ ਉਹਦੇ ਵਿੱਚ ਵਿਸ਼ਵਾਸ ਪੈਦਾ ਕਰਨ ਦੇ ਲਈ ਇਹ ਜਿਹੜਾ ਫੈਸਲਾ ਹੈ ਬਹੁਤ ਇੱਕ ਚੰਗਾ ਫੈਸਲਾ ਸੁਪਰੀਮ ਕੋਰਟ ਦਾ ਕਹਿ ਸਕਦੇ ਹਾਂ ਭੰਗੂ ਸਾਹਿਬ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਵੀ ਕਹਿੰਦੀ ਹੈ ਕਿ ਬੀਜੇਪੀ ਸਾਡੇ ਨਾਲ ਧੱਕਾ ਕਰਦੀ ਹੈ, ਉੱਥੇ ਦਾ ਕੀ ਸਟੇਟਸ ਹੈ? ਜਿਵੇਂ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਮੈਂ ਬੀਜੇਪੀ ਮੇਂ ਸ਼ਾਮਲ ਨਹੀਂ ਹੋਊਂਗਾ, ਉੱਥੇ ਵੀ ਕੀ ਗੱਲਬਾਤ ਹੁੰਦੀ ਹੈ ਸਾਰੀ ਉਹ?
ਉੱਥੇ ਵੀ ਆਪਾਂ ਨੂੰ ਤਾਂ ਪਤਾ ਹੀ ਹੈ ਪਿਛਲੇ ਲੰਬੇ ਸਮੇਂ ਤੋਂ ਕਿ ਬੀਜੇਪੀ, ਕਿਉਂਕਿ ਬੀਜੇਪੀ ਦੇ ਕੋਲ ਆਪਾਂ ਸਾਰੇ ਜਾਣਦੇ ਹਾਂ ਕਿ ਪੁਲਿਸ ਵੀ ਬੀਜੇਪੀ ਦੇ ਕੋਲ ਹੈ। ਇਹੀ ਕਾਰਨ ਹੈ ਕਿ ਬੀਜੇਪੀ ਵੱਲੋਂ ਕੁਝ ਪੁਲਿਸ ਦੇ ਜਿਹੜੇ ਅਫਸਰ ਸਾਹਿਬਾਨ ਨੇ ਉਹ ਵੱਖ-ਵੱਖ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰ ਜਾਂਦੇ ਨੇ ਔਰ ਉੱਥੇ ਜਾ ਕੇ ਉਹਨਾਂ ਨੂੰ ਨੋਟਸ ਜਿਹੜੇ ਨੇ ਉਹ ਦਿੱਤਾ ਜਾਂਦਾ ਹੈ। ਸੋ ਧੱਕੇਸ਼ਾਹੀ ਜਿਹੜੀ ਹੈਗੀ ਹੈ, ਚਾਹੇ ਉਹ ਉੱਥੋਂ ਦੇ ਜਿਹੜੇ ਉਪ ਰਾਜਪਾਲ ਨੇ ਉਹਨਾਂ ਦੇ ਰਾਹੀਂ ਕੀਤੀ ਗਈ ਹੋਵੇ ਜਾਂ ਸੈਂਟਰ ਵੱਲੋਂ ਕੀਤੀ ਗਈ ਹੋਵੇ, ਸੋ ਇਹ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੋਈ ਹੈ, ਤੀਜੀ ਵਾਰ ਕੇਜਰੀਵਾਲ ਜੀ ਦੀ ਸਰਕਾਰ ਹੈ, ਉਹਨਾਂ ਨੂੰ ਨਾ ਚੱਲਣ ਦੇਣ ਦੀਆਂ ਗੱਲਾਂ ਜਿਹੜੀਆਂ ਨੇ ਉਹ ਆਪਾਂ ਅਕਸਰ ਮੀਡੀਆ ਵਿੱਚ ਵੀ ਦੇਖ ਰਹੇ ਹਾਂ, ਅਕਸਰ ਸੁਣਦੇ ਵੀ ਹਾਂ। ਸੋ ਇਹ ਜਿਹੜਾ ਬਿਆਨ ਦਿੱਤਾ ਗਿਆ ਹੈ ਕੇਜਰੀਵਾਲ ਜੀ ਦੇ ਦੁਆਰਾ, ਉਹ ਇਹੀ ਹੈ ਕਿ ਬਾਰ-ਬਾਰ ਜਿਹੜੇ ਸੰਮਣ ਭੇਜੇ ਜਾ ਰਹੇ ਨੇ ਈਡੀ ਦੇ ਰਾਹੀਂ ਔਰ ਵੱਖ-ਵੱਖ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਪਹਿਲਾਂ ਹੀ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਚੁੱਕਿਆ ਹੈ। ਸੋ ਉਸ ਮੱਦੇਨਜ਼ਰ ਇਹ ਬਿਆਨ ਜਿਹੜਾ ਹੈਗਾ ਦਿੱਤਾ ਗਿਆ ਕਿ ਭਾਈ ਜਿਵੇਂ ਬਾਕੀ ਪਾਰਟੀਆਂ ਦੇ ਵੀ ਲੀਡਰ, ਆਪਾਂ ਪੰਜਾਬ ਦੇ ਵਿੱਚ ਵੀ ਦੇਖਿਆ ਕਿ ਵੱਖ-ਵੱਖ ਜਿਹੜੇ ਪਾਰਟੀਆਂ ਦੇ ਲੀਡਰ ਸੀਗੇ ਉਹ ਕਿਵੇਂ ਬੜੀ ਤੇਜ਼ੀ ਦੇ ਨਾਲ ਬੀਜੇਪੀ ਦੇ ਵਿੱਚ ਸ਼ਾਮਲ ਹੋਏ। ਖਾਸ ਤੌਰ ਤੇ ਕੈਪਟਨ ਦਾ ਧੜਾ ਜਿਹੜਾ ਸੀਗਾ ਉਹ ਕਿਸੇ ਵੇਲੇ ਜਿਹੜਾ ਕਾਂਗਰਸ ਦੇ ਵਿੱਚ ਸੀਗਾ ਔਰ ਸਾਰੇ ਦਾ ਸਾਰਾ ਧੜਾ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ ਸੀਗਾ। ਔਰ ਉਹੀ ਗੱਲ ਜਿਹੜੀ ਹੈਗੀ ਹੈ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕੇਜਰੀਵਾਲ ਕਿ ਜਿਵੇਂ ਬੀਜੇਪੀ ਦੇ ਵਿੱਚ ਸ਼ਾਮਲ ਹੋ ਕੇ ਹਰ ਕੋਈ ਦੁੱਧ ਧੋਤਾ ਬਣ ਜਾਂਦਾ ਹੈ, ਹਰ ਕੋਈ ਇੱਕ ਸਾਫ਼ ਸੁਥਰਾ ਇਨਸਾਨ ਬਣ ਜਾਂਦਾ ਹੈ ਔਰ ਬਾਕੀ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਬਿਲਕੁਲ ਹੀ ਉਹਨਾਂ ਨੂੰ ਇਹ ਇੱਦਾਂ ਪੇਸ਼ ਕੀਤਾ ਜਾਂਦਾ ਵੀ ਇਹ ਕਰਪਟ ਨੇ, ਇਹ ਤਾਂ ਬਿਲਕੁਲ ਜਿਹੜੇ ਨੇ ਇਹਨਾਂ ਨੇ ਘਪਲੇ ਬਹੁਤ ਵੱਡੇ ਵੱਡੇ ਕੀਤੇ ਨੇ। ਇਸ ਤਰ੍ਹਾਂ ਦੇ ਜਿਹੜੇ ਦੋਸ਼ ਪ੍ਰਤੀ ਦੋਸ਼ ਲੱਗਦੇ ਨਜ਼ਰ ਆ ਰਹੇ ਨੇ, ਉਹਦੇ ਬਾਰੇ ਇਸ਼ਾਰਾ ਜਿਹੜਾ ਹੈਗਾ ਕੇਜਰੀਵਾਲ ਕਰਦੇ ਨਜ਼ਰ ਆ ਰਹੇ ਨੇ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਲਿਕਰ ਪਾਲਿਸੀ ਦੇ ਮਾਮਲੇ ਦੇ ਵਿੱਚ ਵੀ ਜਿਹੜੇ 5 ਸੰਮਣ ਨੇ ਉਹ ਅਰਵਿੰਦ ਕੇਜਰੀਵਾਲ ਨੂੰ ਹੋ ਚੁੱਕੇ ਨੇ, ਉਹ ਗੱਲਬਾਤ ਕਿੱਥੇ ਕੁ ਖੜੀ ਹੈ ਸਾਰੀ ਈਡੀ ਵਾਲੀ?
ਜੀ। ਉਹ ਦੇਖੋ, ਇਸ ਵੇਲੇ ਉਹੀ ਗੱਲ ਹੈ ਕਿ ਬਾਰ-ਬਾਰ ਈਡੀ ਜਿਹੜੀ ਹੈਗੀ ਹੈ ਉਹ ਸੰਮਣ ਭੇਜ ਰਹੀ ਹੈ, ਕਿਉਂਕਿ ਈਡੀ ਕੋਈ ਖੁਦ ਆਪਣਾ ਕੰਮ ਇਸ ਲਈ ਆਪਾਂ ਕਹਿਣਗੇ ਕਾਨੂੰਨ ਦੇ ਮੁਤਾਬਕ ਜੋ ਕਰਨਾ ਚਾਹੀਦਾ ਉਹ ਨਹੀਂ ਹੈ, ਸਗੋਂ ਜਿਹੜੀਆਂ ਰਾਜ ਸੱਤਾ ਭੋਗਦੀਆਂ ਜਾਂ ਰਾਜ ਸੱਤਾ ਕਰ ਰਹੀ ਜਿਹੜੀ ਬੀਜੇਪੀ ਹੈ ਸੈਂਟਰ ਦੇ ਵਿੱਚ, ਉਹਦੀ ਭਾਸ਼ਾ ਬੋਲਦੀ ਨਜ਼ਰ ਆ ਰਹੀ ਹੈ। ਇਕੱਲਾ ਈਡੀ ਨਹੀਂ, ਬਾਕੀ ਏਜੰਸੀਆਂ ਵੀ ਤੁਸੀਂ ਦੇਖੋਗੇ ਕਿ ਜਿਵੇਂ ਸੈਂਟਰ ਦੀਆਂ ਏਜੰਸੀਆਂ ਉਹਨਾਂ ਨੂੰ ਪਿੱਛੋਂ ਜਿਹੜਾ ਹੈਗਾ ਇੱਕ ਇਸ਼ਾਰਾ ਕਰਦੀਆਂ ਨੇ, ਉਸੇ ਤਰ੍ਹਾਂ ਦਾ ਉਹ ਅੱਗੇ ਐਕਸ਼ਨ ਕਰਦੀਆਂ ਨੇ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਲੋਕਤੰਤਰ ਦੇ ਵਿੱਚ ਇੱਕ ਮਾੜੀ ਜਿਹੜੀ ਪ੍ਰਥਾ ਜਿਹੜੀ ਹੈਗੀ ਹੈ, ਇੱਕ ਪਰੰਪਰਾ ਜਿਹੜੀ ਪੈਦਾ ਹੋ ਚੁੱਕੀ ਹੈ ਕਿ ਜਿਹਦੀ ਸੈਂਟਰ ਦੇ ਵਿੱਚ ਸਰਕਾਰ ਹੈ ਉਹਦੀਆਂ ਏਜੰਸੀਆਂ ਹੁੰਦੀਆਂ ਨੇ ਔਰ ਉਹਦੇ ਤੋਤੇ ਵਾਂਗ ਉਹਦੀ ਬੋਲੀ ਬੋਲਦੀਆਂ ਨੇ। ਸੋ ਇਹੀ ਗੱਲ ਇਸ ਵੇਲੇ ਦਿੱਲੀ ਦੀ ਸਰਕਾਰ ਦੇ ਉੱਤੇ ਲਾਗੂ ਹੁੰਦੀ ਨਜ਼ਰ ਆ ਰਹੀ ਹੈ ਔਰ ਬੀਜੇਪੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਕਿਵੇਂ ਨਾ ਕਿਵੇਂ ਵਿਰੋਧੀ ਧਿਰਾਂ ਦੇ ਨੇਤਾਵਾਂ ਨੂੰ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਝਾਰਖੰਡ ਦੇ ਮੁੱਖ ਮੰਤਰੀ ਨੇ ਅਸਤੀਫਾ ਦਿੱਤਾ ਜਾਂ ਹੋਰ ਬੜੇ ਆਪਾਂ ਨੇ ਕੋਲੇ ਜਿਹੜੇ ਤੱਥ ਨੇ, ਫੈਕਟਸ ਨੇ, ਔਰ ਉੱਥੋਂ ਇਹੀ ਪਤਾ ਲੱਗ ਰਿਹਾ ਹੈ ਕਿ ਬੀਜੇਪੀ ਜਿਹੜੀ ਹੈਗੀ ਆ ਉਹ ਵੱਖ-ਵੱਖ ਏਜੰਸੀਆਂ ਨੂੰ, ਈਡੀ ਨੂੰ ਖਾਸ ਤੌਰ ਤੇ ਆਪਣੀ ਤਰ੍ਹਾਂ ਨਾਲ ਵਰਤ ਰਹੀ ਹੈ। ਭੰਗੂ ਸਾਹਿਬ,
ਅਲਾਇੰਸ ਨੂੰ ਡਾਕਟਰ ਸਾਹਿਬ ਕਿੱਥੇ ਦੇਖ ਸਕਦੇ ਹਾਂ ਆਪਾਂ, ਜਿਹੜਾ ਇੰਡੀਆ ਨਾਮ ਦਾ ਅਲਾਇੰਸ ਬਣਿਆ ਹੋਇਆ?
ਇੰਡੀਆ ਦਾ ਜਿਹੜਾ ਅਲਾਇੰਸ ਹੈ ਉਹ ਬੇਸ਼ੱਕ ਉਹਦੇ ਚੋਂ ਇੱਕ ਧਿਰ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਟੁੱਟ ਚੁੱਕੀ ਹੈ ਔਰ ਬਿਹਾਰ ਦੇ ਜਿਹੜੇ ਮੁੱਖ ਮੰਤਰੀ ਨੇ ਨਿਤੀਸ਼ ਕੁਮਾਰ ਜੀ, ਉਹ ਵੱਖਰੇ ਨਜ਼ਰ ਆਏ ਨੇ। ਬਟ ਮੈਂ ਫੇਰ ਵੀ ਕਹਾਂਗਾ ਕਿ ਹਜੇ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਇੰਡੀਆ ਅਲਾਇੰਸ ਦੀਆਂ, ਔਰ ਉਹਦੇ ਵਿੱਚ ਜੇਕਰ ਇੰਡੀਆ ਅਲਾਇੰਸ ਇਹ ਸਿਰੇ ਚੜ੍ਹਦਾ ਹੈ ਅਖੀਰ ਤੱਕ ਔਰ ਕਾਮਨ ਮਿਨੀਮਮ ਪ੍ਰੋਗਰਾਮ ਦੇ ਉੱਤੇ ਚੋਣਾਂ ਲੜੀਆਂ ਜਾਂਦੀਆਂ ਨੇ, ਤਾਂ ਇੱਕ ਵੱਡੀ ਸੰਭਾਵਨਾਵਾਂ ਪੈਦਾ ਹੁੰਦੀ ਹੈ ਤਾਂ ਕਿ ਜਿਹੜੇ ਜੇਕਰ 25 ਪਾਰਟੀਆਂ ਇੱਕ ਦੂਜੇ ਨਾਲ ਮਿਲ ਕੇ ਚੋਣ ਲੜਨਗੀਆਂ ਤਾਂ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਕਿ ਬੀਜੇਪੀ ਨੂੰ ਵੱਡੀ ਟੱਕਰ ਦਿੱਤੀ ਜਾ ਸਕੇ। ਸੋ ਉਮੀਦ ਹੈ ਕਿ ਅਗਲੀਆਂ ਜਿਹੜੀਆਂ ਮੀਟਿੰਗਾਂ ਹੋਣਗੀਆਂ ਇੰਡੀਆ ਦੀਆਂ, ਉਹਦੇ ਵਿੱਚ ਟਿਕਟਾਂ ਦੀ ਵੰਡ ਨੂੰ ਲੈ ਕੇ ਕੋਈ ਬਹੁਤ ਵੱਡਾ ਰੌਲਾ ਨਹੀਂ ਪਏਗਾ ਔਰ ਕਾਂਗਰਸ ਵੱਡਾ ਦਿਲ ਦਿਖਾਏਗੀ ਔਰ ਬਾਕੀ ਜਿਹੜੀਆਂ ਰੀਜਨਲ ਪਾਰਟੀਆਂ ਨੇ, ਛੋਟੀਆਂ ਪਾਰਟੀਆਂ ਨੇ, ਉਹਨਾਂ ਨੂੰ ਨਾਲ ਲੈ ਕੇ ਅੱਗੇ ਵਧੇਗੀ। ਇੱਦਾਂ ਦੀਆਂ ਸੰਭਾਵਨਾਵਾਂ ਹੋਣੀਆਂ ਚਾਹੀਦੀਆਂ ਨੇ। ਔਰ ਇਹਦੇ ਵਿੱਚ
ਡਾਕਟਰ ਸਾਹਿਬ ਜੀ, ਕੀ ਪੰਜਾਬ ਦੇ ਵਿੱਚ ਇਕੱਠੇ ਇਕੱਠੇ ਲੜਨਗੇ ਜਾਂ ਅਲੱਗ-ਅਲੱਗ ਕਾਂਗਰਸ ਤੇ ਆਪ?
ਦੇਖੋ, ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਕੱਠੇ ਹੋ ਲੜਨਗੇ, ਪਰ ਪੂਰੇ ਇੰਡੀਆ ਦੇ ਵਿੱਚ ਜਿੱਥੇ-ਜਿੱਥੇ ਇਕੱਠੇ ਹੋਣ ਦੀ ਲੋੜ ਹੈ, ਜਿੱਥੇ-ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਇਕੱਠੇ ਹੋ ਕੇ ਜਿੱਤਿਆ ਜਾ ਸਕਦਾ ਹੈ, ਕਿ ਵੋਟਾਂ ਦੀ ਵੰਡ ਜਿਹੜੀ ਹੈਗੀ ਹੈ ਨਾ ਹੋਵੇ, ਉੱਥੇ-ਉੱਥੇ ਉਹਨਾਂ ਨੂੰ ਜ਼ਰੂਰ ਇਕੱਠੇ ਹੋ ਕੇ ਲੜਨਾ ਚਾਹੀਦਾ ਹੈ। ਸੋ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਇਕੱਲਿਆਂ ਇਕੱਲਿਆਂ ਜਿੱਤਿਆ ਜਾ ਸਕਦਾ ਹੈ, ਤਾਂ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ, ਤਾਂ ਪੰਜਾਬ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਨੂੰ ਲੱਗਦਾ ਹੈ ਕਿ ਇਕੱਲਿਆਂ ਉਹ ਜਿੱਤ ਸਕਦੀ ਹੈ, ਤਾਂ ਇਕੱਲਿਆਂ ਵੀ ਲੜਨ ਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਪਰ ਜਿੱਥੇ ਇਹ ਲੱਗੂਗਾ ਕਿ ਇਕੱਠਿਆਂ ਮਿਲ ਕੇ ਲੜਨਾ ਚਾਹੀਦਾ ਹੈ, ਤਾਂ ਹੀ ਅਸੀਂ ਬੀਜੇਪੀ, ਕਿਉਂਕਿ ਬੀਜੇਪੀ ਪੰਜਾਬ ਦੇ ਵਿੱਚ ਕੋਈ ਬਹੁਤੀ ਵੱਡੀ ਧਿਰ ਆਪਾਂ ਨੂੰ ਨਜ਼ਰ ਨਹੀਂ ਆ ਰਹੀ, ਆਪਾਂ ਸਾਰੇ ਜਾਣਦੇ ਹਾਂ। ਔਰ ਇਸ ਕਰਕੇ ਜਿੱਥੇ ਜਿੱਥੇ ਬੀਜੇਪੀ ਨੂੰ ਹਰਾਉਣ ਦੇ ਲਈ ਇਕੱਠਿਆਂ ਹੋਣ ਦੀ ਲੋੜ ਹੈ, ਉੱਥੇ ਜ਼ਰੂਰ ਦਿੱਲੀ ਦੇ ਵਿੱਚ ਇਕੱਠੇ ਹੋਣਾ ਚਾਹੀਦਾ, ਮੈਨੂੰ ਐਂ ਲੱਗਦਾ ਹੈ, ਜਾਂ ਹੋਰ ਬਾਕੀ ਸਟੇਟਾਂ ਦੇ ਗੁਜਰਾਤ ਦੇ ਵਿੱਚ ਇਕੱਠੇ ਹੋਣ ਦੀ ਲੋੜ ਹੈ। ਸੋ ਜਿੱਥੇ ਜਿੱਥੇ ਵਿਰੋਧੀ ਧਿਰ ਬੀਜੇਪੀ ਨੂੰ ਇੱਕ ਵੱਡੇ ਆਪਾਂ ਕਹਿ ਸਕਦੇ ਹਾਂ ਫਰਕ ਨਾਲ ਹਰਾਉਣਾ ਹੈ, ਤਾਂ ਲਾਜ਼ਮੀ ਤੌਰ ਤੇ ਉੱਥੇ ਇਕੱਠੇ ਹੋਣ ਦੀ ਲੋੜ ਹੈ ਭੰਗੂ ਸਾਹਿਬ।
ਜੀ ਬਿਲਕੁਲ। ਤੇ ਡਾਕਟਰ ਸਾਹਿਬ, ਇੱਕ ਮੇਰਾ ਆਖਰੀ ਸਵਾਲ ਹੋਰ ਕਿ ਜੇਕਰ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਲੜਨਗੇ, ਉੱਪਰ ਅਲਾਇੰਸ ਹੋ ਗਿਆ ਤਾਂ ਇਕੱਠੇ ਲੜਨਗੇ, ਕੀ ਫਿਰ ਇਹ ਸਿਆਸੀ ਤਾਲਮੇਲ ਦੇ ਵਿੱਚ ਗੱਲ ਆਊਗੀ ਜਾਂ ਆਉਂਦੀ ਹੈ?
ਜੀ, ਦੇਖੋ, ਇਸ ਵੇਲੇ ਜਿਹੜਾ ਹਿੰਦੁਸਤਾਨ ਦਾ ਵੋਟਰ ਹੈ ਉਹ ਬਹੁਤ ਸਿਆਣਾ ਵੋਟਰ ਹੈ। ਉਹਨੂੰ ਪਤਾ ਹੈ ਕਿ ਬੀਜੇਪੀ ਨੂੰ ਹਰਾਉਣ ਦੇ ਲਈ ਲੋਕ ਸਭਾ ਦੇ ਵਿੱਚ ਖਾਸ ਤੌਰ ਤੇ ਮੋਦੀ ਸਾਹਿਬ ਨੂੰ ਹਰਾਉਣ ਦੇ ਲਈ ਇਕੱਠਿਆਂ ਹੋਣ ਦੀ ਲੋੜ ਹੈ ਉਹ, ਕਿਉਂਕਿ ਉਹਨੇ ਚੋਣ ਪ੍ਰਧਾਨ ਮੰਤਰੀ ਦੀ ਕਰਨੀ ਹੈ, ਨਾ ਕਿ ਮੁੱਖ ਮੰਤਰੀ ਦੀ। ਸੋ ਇਸ ਕਰਕੇ ਜਿੱਥੇ ਜਿੱਥੇ ਉਹਨੂੰ ਲੱਗਦਾ ਹੈ ਕਿ ਜੇਕਰ ਇਹ ਅਲਾਇੰਸ ਸਿਰੇ ਚੜ੍ਹਦਾ ਹੈ ਇੰਡੀਆ ਦਾ, ਤਾਂ ਵੋਟਰ ਬਹੁਤ ਸਿਆਣਾ ਹੈ। ਇਹ ਨਹੀਂ ਕਿ ਪਹਿਲੀ ਵਾਰੀ ਇਹ ਕੰਮ ਹੋ ਰਿਹਾ, ਬੜੀ ਵਾਰੀ ਇਕੱਠੀਆਂ ਜਿਹੜੀਆਂ ਚੋਣਾਂ ਲੜੀਆਂ ਗਈਆਂ ਨੇ। ਇਸ ਕਰਕੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਕੋਈ ਇਹਦੇ ਵਿੱਚ ਦਿੱਕਤ ਨਹੀਂ ਆਏਗੀ, ਔਰ ਕਿਉਂਕਿ ਹਿੰਦੁਸਤਾਨ ਦੇ ਵੋਟਰਾਂ ਨੂੰ ਪਤਾ ਹੈ ਕਿ ਬੀਜੇਪੀ ਨੂੰ ਹਰਾਉਣਾ ਜਾਂ ਭਾਜਪਾ ਨੂੰ ਹਰਾਉਣਾ ਜਾਂ ਮੋਦੀ ਸਰਕਾਰ ਨੂੰ ਹਰਾਉਣਾ ਕੋਈ ਛੋਟੀ ਗੱਲ ਨਹੀਂ ਹੈ। ਉਹਦੇ ਲਈ ਅਲਾਇੰਸ ਜਿਹੜਾ ਹੈਗਾ ਕਰਨਾ ਜ਼ਰੂਰੀ ਹੈ, ਔਰ ਜਿਹੜੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਅਲਾਇੰਸ ਹੁੰਦਾ ਹੈ, ਗੱਠਜੋੜ ਹੁੰਦਾ ਹੈ, ਉਹਨਾਂ ਸਟੇਟਾਂ ਦਾ ਜਿਹੜਾ ਵੋਟਰ ਹੈ ਉਹ ਬਹੁਤ ਉਹਨੂੰ ਖੁਸ਼ੀ ਹੋਏਗੀ ਸਗੋਂ, ਤਾਂ ਕਿ ਉਹਦੀ ਵੋਟ ਜਿਹੜੀ ਹੈਗੀ ਹੈ ਨਾ ਫਟੇ, ਇੱਧਰ ਉੱਧਰ ਨਾ ਜਾਏ, ਸਿੱਧੀ ਜਿਹੜਾ ਹੈਗਾ ਜਿੰਨਾ ਇਕੱਠੇ ਹੋ ਕੇ ਵੋਟ ਇਕੱਠੀ ਹੋਏਗੀ ਤਾਂ ਓਨਾ ਹੀ ਮੋਦੀ ਨੂੰ ਸਰਕਾਰ ਨੂੰ ਹਰਾਉਣਾ ਜਿਹੜਾ ਹੈਗਾ ਸੌਖਾ ਹੋ ਜਾਏਗਾ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਧੰਨਵਾਦ।